ਅੰਮ੍ਰਿਤਸਰ ਵਿੱਚ ਹੋ ਰਹੀ ਹਾਰਟ ਆਫ ਏਸ਼ੀਆ ਕਾਨਫਰੰਸ ਲਈ ਏਸ਼ੀਆ ਦੇ 14 ਦੇਸ਼ਾਂ ਦੇ ਪ੍ਰਤੀਨਿਧੀ ਪਹੁੰਚ ਰਹੇ ਨੇ। ਸ਼ਨੀਵਾਰ ਨੂੰ ਕਾਨਫਰੰਸ ਦੇ ਪਹਿਲੇ ਦਿਨ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਅਫਗਾਨਿਸਤਾਨ ਦੇ ਰਾਸ਼ਟਰਪਤੀ ਅਸ਼ਰਫ ਗਨੀ ਤੇ ਹੋਰ ਦੇਸ਼ਾਂ ਦੇ ਡੈਲੀਗੇਟਸ ਸਮੇਤ ਵਿਰਾਸਤੀ ਪਿੰਡ ਸਾਡਾ ਪਿੰਡ 'ਚ ਡਿਨਰ ਕੀਤਾ। ਪੰਜਾਬ ਦੇ ਟੂਰਿਜ਼ਮ ਵਿਭਾਗ ਵੱਲੋਂ ਪਿਛਲੇ ਮਹੀਨੇ ਹੀ ਖੋਲ੍ਹਿਆ ਗਿਆ ਹੈ ਇਹ ਹੈਰੀਟੇਜ ਪਿੰਡ। 12 ਏਕੜ ਵਿੱਚ ਫੈਲੇ ਇਸ ਪਿੰਡ 'ਚ ਪੰਜਾਬੀ ਖਾਣਾ ਪੀਣਾ ਮਿਲਦਾ ਹੈ। ਇਸ ਹੈਰੀਟੇਜ ਪਿੰਡ ਤੋਂ ਪੰਜਾਬ ਦੇ ਪਿੰਡ ਦੀ ਝਲਕ ਮਿਲਦੀ ਹੈ। ਡਿਨਰ ਤੋਂ ਪਹਿਲਾਂ ਪ੍ਰਧਾਨ ਮੰਤਰੀ ਜਦੋਂ ਅੰਮ੍ਰਿਤਸਰ ਪਹੁੰਚੇ ਤਾਂ ਮੁੱਖ ਮੰਤਰੀ ਪ੍ਰਕਾਸ਼ ਸਿੰਘ ਬਾਦਲ, ਉਪ ਮੁੱਖ ਮੰਤਰੀ ਸੁਖਬੀਰ ਸਿੰਘ ਬਾਦਲ, ਕੇਂਦਰੀ ਮੰਤਰੀ ਹਰਸਿਮਰਤ ਕੌਰ ਬਾਦਲ, ਪੰਜਾਬ ਬੀਜੇਪੀ ਪ੍ਰਧਾਨ ਵਿਜੇ ਸਾਂਪਲਾ ਤੇ ਹੋਰ ਕੈਬਨਿਟ ਮੰਤਰੀਆਂ ਨੇ ਪ੍ਰਧਾਨ ਮੰਤਰੀ ਦਾ ਸਵਾਗਤ ਕੀਤਾ। ਫਿਰ ਪ੍ਰਧਾਨ ਮੰਤਰੀ ਸ਼੍ਰੀ ਹਰਿਮੰਦਰ ਸਾਹਿਬ ਵਿਖੇ ਪਹੁੰਚੇ। ਹਰਿਮੰਦਰ ਸਾਹਿਬ ਵਿਖੇ ਪ੍ਰਧਾਨ ਮੰਤਰੀ ਵਿਰਾਸਤੀ ਮਾਰਗ ਜ਼ਰੀਏ ਪੈਦਲ ਆਏ। ਪਹਿਲਾਂ ਲੰਗਰ ਹਾਲ 'ਚ ਸੇਵਾ ਕੀਤੀ ਤੇ ਬਾਅਦ 'ਚ ਸ਼੍ਰੀ ਦਰਬਾਰ ਸਾਹਿਬ ਵਿਖੇ ਨਤਮਸਤਕ ਹੋਏ। ਪ੍ਰਧਾਨ ਮੰਤਰੀ ਨੂੰ ਸਰੋਪਾ ਵੀ ਭੇਂਟ ਕੀਤਾ ਗਿਆ। ਇਸ ਤੋਂ ਬਾਅਦ ਸਾਰੇ ਪ੍ਰਤੀਨਿਧੀ ਸਾਡਾ ਪਿੰਡ ਪਹੁੰਚੇ।